ਅੱਜ ਧੰਨ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦਾ ਪ੍ਰਕਾਸ਼ ਦਿਹਾੜਾ ਹੈ, ਜਿਨ੍ਹਾਂ ਸਤਿਗੁਰੂ ਮਹਾਰਾਜ ਜੀਆਂ ਨੇ ਨਾਗੇ ਕੀ ਸਰਾਏ, ਜਿਨ੍ਹਾਂ ਨੂੰ ਮੱਤੇ ਕੀ ਸਰਾਏ ਵੀ ਕਹਿੰਦੇ ਆ, ਜ਼ਿਲ੍ਹਾ ਤੇ ਤਹਿਸੀਲ ਮੁਕਤਸਰ ਸਾਹਿਬ ਨਗਰ ਵਿਖੇ ਪਿਤਾ ਬਾਬਾ ਫੇਰੂ ਮੱਲ ਜੀਆਂ ਦੇ ਗ੍ਰਹਿ ਵਿਖੇ ਦਾਦਾ ਕੀਰਤ ਮੱਲ ਜੀ, ਮਾਤਾ ਸਭਰਾਈ ਜੀ, ਜਿਨ੍ਹਾਂ ਦਾ ਦੂਸਰਾ ਨਾਮ ਮਾਤਾ ਦਇਆ ਕੌਰ ਜੀ ਵੀ ਹੈ। ਮਾਤਾ ਜੀਆਂ ਦੀ ਕੁੱਖ ਨੂੰ ਭਾਗ ਲਾਉਂਦਿਆਂ ਹੋਇਆਂ ਪੰਦਰਾਂ ਸੌ ਇਕਾਹਠ ਬਿਕਰਮੀ ਵਿਸਾਖ ਸੁਦੀ ਏਕਮ ਦਿਨ ਸ਼ਨੀਵਾਰ ਤੇਈ ਅਪ੍ਰੈਲ ਪੰਦਰਾਂ ਸੌ ਚਾਰ ਈਸਵੀ ਨੂੰ ਅਵਤਾਰ ਧਾਰਨ ਕੀਤਾ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਨੇ, ਭਗਤ ਹੇਤ ਅਵਤਾਰ ਲਿਓ ਭਾਗ ਬੜੋ ਬਪੁਰਾ ਕੋਰੇ। ਇਹ ਮਾਤਾ ਪਿਤਾ ਦੀ ਭਗਤੀ ਦਾ ਸਦਕਾ ਆਪ ਪਰਮੇਸ਼ਰ ਜੀ ਨੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਰੂਪ ਵਿੱਚ ਬਾਬਾ ਫੇਰੂ ਮੱਲ ਪਿਤਾ ਜੀਆਂ ਦੇ ਗ੍ਰਹਿ ਵਿਖੇ ਮਾਤਾ ਦਇਆ ਕੌਰ ਜੀ ਅਥਵਾ ਮਾਤਾ ਸਭਰਾਈ ਜੀਆਂ ਦੀ ਕੁੱਖ ਨੂੰ ਭਾਗ ਲਾ ਕੇ ਅਵਤਰਿਤ ਹੋਏ ਆ। ਔਰ ਸਾਧ ਸੰਗਤ ਜੀਓ, ਜੋ ਸਾਇੰਸ ਹੈ ਮੈਡੀਕਲ, ਉਹ ਕਹਿੰਦਾ ਵੀ ਜੇ ਜਨਮ ਤੇ ਬੱਚਾ ਰੋਵੇ ਤੇ ਠੀਕ ਹੁੰਦਾ, ਤੰਦਰੁਸਤ ਹੁੰਦਾ ਆ, ਜੇ ਨਾ ਰੋਵੇ ਤੇ ਬੱਚਾ ਠੀਕ ਨਹੀਂ ਆ। ਉਹਨੂੰ ਫਿਰ ਰਵਾਉਣ ਵਾਸਤੇ ਆਸਤੇ ਜੋ ਉਹਦੇ ਸਰੀਰ ਤੇ ਆਪਣੇ ਹੱਥ ਦਾ ਧੱਪਾ ਜਿਹਾ ਮਾਰਦੇ ਕਿ ਵੀ ਇਹਨੂੰ ਥੋੜ੍ਹੀ ਜਿਹੀ ਚੋਟ ਲੱਗੇ ਤੇ ਰੋਵੇ, ਤੇ ਉਹ ਬੱਚੇ ਦੇ ਹੱਥ ਲੱਗਦਿਆਂ ਸਾਰ ਬੱਚੇ ਦੀਆਂ ਚਾਂਗਰਾਂ ਨਿਕਲ ਜਾਂਦੀਆਂ, ਰੋਣ ਲੱਗ ਪੈਂਦਾ ਆ। ਮੈਡੀਕਲ ਸਾਇੰਸ ਕਹਿੰਦਾ ਵੀ ਹੁਣ ਠੀਕ ਆ ਬੱਚਾ। ਪਰ ਜੇ ਤੁਸੀਂ ਗੁਰਮਤਿ ਦੀ ਰੋਸ਼ਨੀ ਵਿੱਚ ਵੇਖੋ ਕਿ ਬੱਚਾ ਕਿਉਂ ਰੋਂਦਾ ਆ, ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਰੋਵੈ ਰਤਨ ਗਵਾਏ ਕੈ ਮਾਇਆ ਮੋਹ ਅਨੇਰ ਗੁਬਾਰਾ। ਬੱਚਾ ਤਾਂ ਰੋਇਆ ਉਹਦਾ ਰਤਨ ਗਵਾਚ ਗਿਆ। ਰਤਨ ਕਿਹੜਾ ਸੀ ਜੀ? ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅੰਮ੍ਰਿਤ ਵਰਤਾਇਆ। ਜੋ ਮਾਤਾ ਦੇ ਪੇਟ ਵਿੱਚ ਵਾਹਿਗੁਰੂ ਦੇ ਵਿੱਚ ਲਿਵ ਲੱਗੀ ਸੀ ਨਾ, ਸੁਰਤ ਜੁੜੀ ਸੀ, ਉਹ ਜਨਮ ਲੈਂਦਿਆਂ ਸਾਰ ਸੁਰਤ ਟੁੱਟ ਗਈ, ਇਹ ਉਹਦਾ ਰਤਨ ਗਵਾਚ ਗਿਆ, ਤਾਂ ਬੱਚਾ ਰੋਂਦਾ ਆ।
ਤੇ ਉਸ ਸਮੇਂ ਕੀ ਕਰਨਾ ਚਾਹੀਦਾ ਆ? ਭਾਈ ਗੁਰਦਾਸ ਸਾਹਿਬ ਜੀ ਕਹਿੰਦਾ ਗੁੜਤੀ ਦੇ ਪਿਆਲ ਦੁੱਧ। ਮਾਤਾ ਦਾ ਦੁੱਧ ਪਿਆਉਣ ਤੋਂ ਪਹਿਲਾਂ ਬੱਚੇ ਨੂੰ ਗੁੜਤੀ ਦੇ ਦੇਣੀ ਚਾਹੀਦੀ ਹੈ। ਸਰਬ ਲੋਹ ਦਾ ਛੋਟਾ ਜਿਹਾ ਬਾਟਾ ਹੋਵੇ ਜੀ, ਸਟਾਂਕੀ 'ਚ ਉਹਦੇ ਵਿੱਚ ਜਲ ਪਾਇਆ ਹੋਵੇ, ਪੰਜ ਛੋਟੇ ਪਤਾਸੇ ਪਾਏ ਹੋਣ, ਅੰਮ੍ਰਿਤਧਾਰੀ ਸਿੰਘ ਆਪਣੀ ਸ੍ਰੀ ਸਾਹਿਬ ਸਰਬ ਲੋਹ ਦੀ ਹੋਵੇ, ਉਹਨੂੰ ਚੰਗੀ ਤਰ੍ਹਾਂ ਸੋਧ ਕੇ ਤੇ ਛੋਟੀ ਅਰਦਾਸ ਕਰਕੇ ਬਾਟੇ ਦੇ ਪਾਸ ਬੈਠ ਕੇ ਜਪਜੀ ਸਾਹਿਬ ਜੀ ਦਾ ਪਾਠ ਸ਼ੁਰੂ ਕਰਦੇ ਤਾਂ ਆਪਣੀ ਸ੍ਰੀ ਸਾਹਿਬ ਬਾਟੇ ਦੇ ਜਲ ਵਿੱਚ ਫੇਰੀ ਜਾਵੇ। ਜਪਜੀ ਸਾਹਿਬ ਸੰਪੂਰਨ ਹੋਵੇ, ਅਰਦਾਸ ਕਰਕੇ ਉਹ ਜਿਹੜਾ ਅੰਮ੍ਰਿਤ ਤਿਆਰ ਹੋਇਆ ਆ ਉਹ ਸ੍ਰੀ ਸਾਹਿਬ ਜੀ ਦੀ ਨੋਕ ਨਾਲ ਬੱਚੇ ਦੇ ਮੁਖ 'ਚ ਪੰਜ ਬੂੰਦਾਂ ਪਾ ਦੇਣੀਆਂ, ਬਾਕੀ ਵੱਧ ਦਾ ਅੰਮ੍ਰਿਤ ਮਾਤਾ ਨੂੰ ਤੇ ਪਿਤਾ ਨੂੰ ਛਕਾ ਦੇਣਾ। ਤੋ ਖਾਲਸਾ ਜੀ ਉਹ ਕੀ ਕਰਦੇ, ਕਈ ਕਹਿੰਦੇ ਵੀ ਗੁੜਤੀ ਦੋ ਕਿਸੇ ਸਿਆਣੇ ਦਾ ਨਾ ਜੂਠਾ ਗੁੜ ਵਾਲੀ ਉਂਗਲ ਚੰਘਾਓ ਬੱਚੇ ਨੂੰ, ਜਿਸ ਤਰ੍ਹਾਂ ਦੀ ਉਹਦੀ ਮੋਟੀ ਮਾਤਰ ਉਸ ਤਰ੍ਹਾਂ ਦੀ ਬੱਚੇ ਦੀ ਹੋ ਜੂਗੀ। ਨਹੀਂ, ਗੁਰਬਾਣੀ ਦੀ ਗੁੜਤੀ ਆ, ਗੁੜਤੀ ਦੇ ਪਿਆਲ ਦੁੱਧ, ਪਹਿਲੋਂ ਗੁੜਤੀ ਤੇ ਫਿਰ ਮਾਤਾ ਦਾ ਦੁੱਧ ਬਾਅਦ ਚ ਪਿਆਉਣਾ। ਤੇ ਆਪਣੇ ਕੀ ਕਰਦੇ ਆ, ਤੇਰਾਂ ਦਿਨਾਂ ਬਾਅਦ ਭਾਈ ਸਾਹਿਬ ਜੀ ਸੁੱਚਾ ਕਰਨਾ ਆਇਓ, ਇੱਕੀਆਂ ਦਿਨਾਂ ਬਾਅਦ ਭਾਈ ਸਾਹਿਬ ਸੁੱਚਾ ਕਰਨਾ ਆਇਓ, ਵੀ ਜੂਠਾ ਹੋਇਆ ਕਦੋਂ ਸੀ? ਜੰਮਣਾ ਮਰਨਾ ਤੇ ਵਾਹਿਗੁਰੂ ਦੇ ਹੁਕਮ ਵਿੱਚ, ਜੂਠਾ ਹੋਇਆ ਕਦੋਂ? ਸੂਤਕ ਪਾਤਕ ਕਿੱਥੇ ਆ ਗਿਆ ਸਾਡੇ ਕੋਲ? ਤੋ ਖਾਲਸਾ ਜੀਓ, ਤੋ ਗੁਰਮਤਿ ਕਹਿੰਦੀ ਆ ਵੀ ਰੋਵੈ ਰਤਨ ਗਵਾਇ ਕੈ ਮਾਇਆ ਮੋਹ ਅਨੇਰ ਗੁਬਾਰਾ, ਉਹ ਰੋਵੈ ਦੁੱਖ ਆਪਣਾ ਹੱਸ ਹੱਸ ਗਾਵੈ ਸਭ ਪਰਿਵਾਰਾ। ਬੱਚਾ ਤੇ ਆਪਣਾ ਦੁੱਖ ਰੋਂਦਾ ਵੀ ਮੇਰੀ ਲਿਵ ਛੁੜਕ ਗਈ, ਮੇਰੇ ਲਾਗੇ ਵਾਹਿਗੁਰੂ ਕਰੋ, ਮੇਰੇ ਲਾਗੇ ਬਾਣੀ ਪੜੋ, ਮੇਰੀ ਸੁਰਤ ਜੁੜ ਜਾਏ। ਉਹ ਆਪਣਾ ਦੁੱਖ ਰੋਂਦਾ ਆ, ਪਰਿਵਾਰ ਹੱਸ ਹੱਸ ਕੇ ਗਾਉਂਦਾ ਆ। ਸਭਨਾ ਮਨ ਵਧਾਈਆਂ ਰੋਣ ਚੁਨੜਾ ਰੋਣ ਚੁਣਕਾਰਾ, ਸਾਰਿਆਂ ਦੇ ਮਨ ਵਿੱਚ ਵਧਾਈਆਂ ਕਿ ਬੱਚਾ ਜਨਮਾ, ਵਧਾਈਆਂ ਵਧਾਈਆਂ ਹੋਣ ਜੀ। ਤੇ ਅਖੀਰ ਤੇ ਭਾਈ ਸਾਹਿਬ ਜੀ ਕਹਿੰਦੇ ਨੇ ਨਾਨਕ ਦਾਦਕ ਅਸੀਸਾਂ, ਨਾਨਕ ਦਾਦਕ ਸੋਹਿਲੇ ਦੇਨ ਅਸੀਸਾਂ ਬਾਲ ਪਿਆਰਾ। ਨਾਨਕਿਆਂ ਵਾਲੇ ਦਾਦਕਿਆਂ ਵਾਲੇ ਅਸੀਸਾਂ ਦਿੰਦੇ ਆ ਕਿ ਬਾਲਕ ਬੜਾ ਪਿਆਰਾ ਆ। ਤੋ ਖਾਲਸਾ ਜੀਓ, ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦਾ ਅੱਜ ਪ੍ਰਕਾਸ਼ ਦਿਹਾੜਾ, ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ। ਸਤਿਗੁਰੂ ਮਹਾਰਾਜ ਜੀਆਂ ਦੇ ਪਾਏ ਹੋਏ ਗੁਰਮਤਿ ਦੇ ਪੂਰਨਿਆਂ ਤੇ ਚੱਲ ਕੇ ਮਨੁੱਖਾ ਜਨਮ ਸਫਲ ਕਰਨ ਦੀ ਸਤਿਗੁਰੂ ਜੀ ਸਾਨੂੰ ਸਮਰੱਥਾ ਬਖਸ਼ਿਸ਼ ਕਰਨ। ਸ਼ਹੀਦਾਂ ਦੀ ਯਾਦ।